ਸੋਰਠਿ ਮਹਲਾ ਤੀਜਾ ਘਰ ਪਹਿਲਾ। ਤਿਹੀ ਗੁਣੀ ਤ੍ਰਿਭਵਣੁ ਵਿਆਪਿਆ ਭਾਈ, ਗੁਰਮੁਖਿ ਬੂਝ ਬੁਝਾਇ। ਰਾਮ ਨਾਮ ਲਗ ਛੂਟੀਐ ਭਾਈ, ਪੂਛਹੁ ਗਿਆਨੀਆ ਜਾਇ। ਤਿਹੀ ਗੁਣੀ ਤ੍ਰਿਭਵਣੁ ਵਿਆਪਿਆ ਭਾਈ, ਗੁਰਮੁਖਿ ਬੂਝ ਬੁਝਾਇ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 603 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤਿਹੀ ਗੁਣੀ ਤ੍ਰਿਭਵਣੁ ਵਿਆਪਿਆ ਭਾਈ, ਗੁਰਮੁਖਿ ਬੂਝ ਬੁਝਾਇ। ਤਿਹੀ ਗੁਣੀ ਤ੍ਰਿਭਵਣੁ ਵਿਆਪਿਆ ਭਾਈ, ਅਰਥਾਤ ਕਿ ਹੇ ਭਾਈ ਜਨੋ, ਇਹ ਸਾਰਾ ਤ੍ਰਿਭਵਣ, ਅਰਥਾਤ ਕਿ ਤਿੰਨੇ ਲੋਕ, ਆਕਾਸ਼ ਲੋਕ, ਮਾਤ ਲੋਕ ਤੇ ਪਤਾਲ ਲੋਕ ਵਗੈਰਾ। ਕਹਿਣ ਤੋਂ ਭਾਵ ਹੈ ਕਿ ਸਮੁੱਚਾ ਵਿਸ਼ਵ ਸੰਸਾਰ ਜਾਂ ਜਗਤ ਤਿੰਨਾਂ ਗੁਣਾਂ ਦੇ ਵਿੱਚ ਹੀ ਵਿਆਪਿਆ ਹੋਇਆ ਹੈ, ਰਜੋ, ਤਮੋ ਤੇ ਸਤੋ ਦੇ ਵਿੱਚ ਹੀ ਗਲਤਾਨ ਹੈ। ਮਹਾਰਾਜ ਕਹਿੰਦੇ, ਗੁਰਮੁਖਿ ਬੂਝ ਬੁਝਾਇ, ਪਰੰਤੂ ਗੁਰਮੁਖਾਂ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਨੇ, ਗੁਰ ਪਰਮੇਸ਼ਰ ਜੀ ਨੇ ਬੁਝਾਰਤ ਬੁਝਾਈ ਹੈ। ਕਹਿੰਦੇ, ਰਾਮ ਨਾਮ ਲਗ ਛੂਟੀਐ ਭਾਈ, ਪੁੱਛਹੁ ਗਿਆਨੀਆ ਜਾਇ। ਰਾਮ ਨਾਮ ਲਗ ਛੂਟੀਐ ਭਾਈ, ਅਰਥਾਤ ਕਿ ਹੇ ਭਾਈ ਜਨੋ, ਕੇਵਲ ਉਸ ਰਾਮ ਜੀ ਦੇ ਨਾਮ ਦੇ ਲੜ ਲੱਗ ਕੇ ਹੀ ਤਿੰਨਾਂ ਗੁਣਾਂ ਤੋਂ ਛੁੱਟੀਦਾ ਹੈ। ਪੂਛਹੁ ਗਿਆਨੀਆ ਜਾਇ, ਅਰਥਾਤ ਕਿ ਬੇਸ਼ੱਕ ਗਿਆਨਵਾਨ ਪੁਰਸ਼ਾਂ ਨੂੰ ਜਾ ਕੇ ਪੁੱਛਣਾ ਕਰੋ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਨ ਰੇ ਤ੍ਰੈ ਗੁਣ ਛੋਡ ਚੌਥਾ ਚਿਤ ਲਾਏ। ਹਰਿ ਜੀਉ ਤੇਰਾ ਮਨ ਵਸੈ ਭਾਈ, ਸਦਾ ਹਰਿ ਕੇ ਗੁਣ ਗਾਏ। ਰਹਾਉ। ਮਨ ਰੇ ਤ੍ਰੈ ਗੁਣ ਛੋਡ ਚੌਥਾ ਚਿਤ ਲਾਏ, ਅਰਥਾਤ ਕਿ ਹੇ ਮੇਰੇ ਮਨਾ, ਮਹਾਰਾਜ ਕਹਿੰਦੇ ਤਿੰਨਾਂ ਗੁਣਾਂ ਨੂੰ ਛੱਡ ਕੇ, ਤਿੰਨਾਂ ਗੁਣਾਂ ਤੋਂ ਉਚੇਰਾ ਉੱਠ ਕੇ ਚੌਥੇ ਪਦ ਦਾ ਧਾਰਨੀ ਹੋ ਕੇ ਹਰੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਚਿੱਤ ਨੂੰ ਜੋੜਨਾ ਕਰ। ਚੌਥਾ ਚਿੱਤ ਲਾਏ, ਅਰਥਾਤ ਕਿ ਤੁਰੀਆ ਪਦ ਜਾਂ ਸਹਿਜ ਪਦ ਜਾਂ ਫਿਰ ਸਮਾਧੀ ਪਦ ਦਾ ਧਾਰਨੀ ਹੋ ਕੇ ਮਹਾਰਾਜ ਕਹਿੰਦੇ ਹਰੀ ਦੇ ਚਰਨਾਂ ਨਾਲ ਚਿੱਤ ਨੂੰ ਜੋੜਨਾ ਕਰ।
ਕਹਿੰਦੇ, ਹਰਿ ਜੀਉ ਤੇਰਾ ਮਨ ਵਸੈ ਭਾਈ, ਸਦਾ ਹਰਿ ਕੇ ਗੁਣ ਗਾਏ। ਰਹਾਉ। ਹਰਿ ਜੀਉ ਤੇਰਾ ਮਨ ਵਸੈ ਭਾਈ, ਅਰਥਾਤ ਕਿ ਹੇ ਭਾਈ, ਉਹ ਹਰੀ ਪਰਮੇਸ਼ਰ ਜੀ ਤੇਰੇ ਮਨ ਦੇ ਵਿੱਚ ਵਸਦਾ ਹੈ ਜਾਂ ਮਨ ਦੇ ਵਿੱਚ ਵਸ ਜਾਵੇ। ਕਹਿੰਦੇ, ਸਦਾ ਹਰਿ ਕੇ ਗੁਣ ਗਾਏ, ਤੂੰ ਸਦਾ ਹੀ ਉਸ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਣਾ ਕਰ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਨਾਮੈ ਤੇ ਸਭ ਊਪਜੇ ਭਾਈ, ਨਾਇ ਵਿਸਰਿਐ ਮਰਿ ਜਾਏ। ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਨਾਮੈ ਤੇ ਸਭ ਊਪਜੇ ਭਾਈ, ਅਰਥਾਤ ਕਿ ਹੇ ਭਾਈ ਜਨੋ, ਇਹ ਸਾਰਾ ਸੰਸਾਰ, ਵਿਸ਼ਵ ਜਾਂ ਜਗਤ ਨਾਮ ਤੋਂ ਹੀ ਉਤਪੰਨ ਹੋਇਆ ਹੈ, ਪ੍ਰਗਟ ਹੋਇਆ ਹੈ। ਕਹਿੰਦੇ, ਨਾਏ ਵਿਸਰਿਐ ਮਰ ਜਾਏ, ਤੇ ਜੇ ਕਿਤੇ ਨਾਮ ਵਿਸਰ ਜਾਵੇ ਤੇ ਮਹਾਰਾਜ ਕਹਿੰਦੇ ਲੋਕ ਮਰ ਜਾਂਦੇ ਹਨ। ਕਹਿੰਦੇ, ਅਗਿਆਨੀ ਜਗਤ ਅੰਧ ਹੈ ਭਾਈ, ਸੂਤੇ ਗਏ ਮੁਹਾਏ। ਅਗਿਆਨੀ ਜਗਤ ਅੰਧ ਹੈ ਭਾਈ, ਅਰਥਾਤ ਕਿ ਹੇ ਭਾਈ ਜਨੋ, ਇਹ ਸਾਰਾ ਜਗਤ ਅਗਿਆਨਤਾ ਦਾ ਧਾਰਨੀ ਹੋਣ ਕਰਕੇ ਮਹਾਰਾਜ ਕਹਿੰਦੇ ਅੰਨ੍ਹਾ ਹੈ। ਔਰ ਸੂਤੇ ਗਏ ਮੁਹਾਏ, ਅਰਥਾਤ ਕਿ ਬਿਸੁਰਤੀ ਦੀ ਨੀਂਦੇ ਸੁੱਤੇ ਹੋਏ ਹੀ ਲੁੱਟੇ ਗਏ, ਮਾਇਆ ਦੇ ਦੁਆਰਾ ਠੱਗੇ ਗਏ, ਤਿੰਨਾਂ ਗੁਣਾਂ ਦੇ ਦੁਆਰਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਗੁਰਮੁਖੇ ਜਾਗੇ ਸੇ ਉਬਰੇ ਭਾਈ, ਭਵਜਲ ਪਾਰ ਉਤਾਰ। ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਗੁਰਮੁਖੇ ਜਾਗੇ ਸੇ ਉਬਰੇ ਭਾਈ, ਅਰਥਾਤ ਕਿ ਹੇ ਭਾਈ ਜਨੋ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਗਏ, ਮਹਾਰਾਜ ਕਹਿੰਦੇ ਉਹ ਜਾਗ ਪਏ। ਭਵਜਲ ਪਾਰ ਉਤਾਰ, ਤੇ ਗੁਰੂ ਮਹਾਰਾਜ ਜੀਆਂ ਨੇ ਉਹਨਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਉਤਾਰਨਾ ਕੀਤਾ ਹੈ। ਕਹਿੰਦੇ, ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਹਿਰਦੈ ਰਖਿਆ ਉਰ ਧਾਰ। ਜਗ ਮਹਿ ਲਾਹਾ ਹਰ ਨਾਮ ਹੈ ਭਾਈ, ਅਰਥਾਤ ਕਿ ਹੇ ਭਾਈ ਜਨੋ, ਇਸ ਜਗਤ ਦੇ ਵਿੱਚ ਜਿਹੜਾ ਲਾਭਦਾਇਕ ਸੌਦਾ, ਲਾਹੇ ਵਾਲਾ ਸੌਦਾ, ਉਹ ਕੇਵਲ ਤੇ ਕੇਵਲ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਹੈ ਭਾਈ। ਨਾਮ ਵਾਲਾ ਸੌਦਾ ਹੀ ਲਾਹੇਵੰਦ ਸੌਦਾ ਹੈ। ਸੋ ਇਸ ਕਰਕੇ ਹਿਰਦੈ ਰਖਿਆ ਉਰ ਧਾਰ, ਅਸੀਂ ਆਪਣੇ ਉਰ ਦੇ ਵਿੱਚ ਧਾਰਨ ਕਰਕੇ, ਹਿਰਦੇ ਦੇ ਵਿੱਚ ਟਿਕਾ ਕੇ ਨਾਮ ਨੂੰ ਰੱਖਣਾ ਕੀਤਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਗੁਰ ਸਰਣਾਈ ਉਬਰੇ ਭਾਈ, RAM ਨਾਮ ਲਿਵ ਲਾਏ।
ਨਾਨਕਾ ਨਾਉ ਬੇੜਾ ਨਾਉ ਤੁਲਹੜਾ ਭਾਈ, ਜਿਤ ਲਗ ਪਾਰ ਜਨ ਪਾਏ। ਗੁਰ ਸਰਣਾਈ ਉਬਰੇ ਭਾਈ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਪੈ ਗਏ, ਚਰਨਾਂ ਦੇ ਵਿੱਚ ਡਿੱਗ ਪਏ, ਉਹ ਉਬਰੇ ਭਾਈ, ਅਰਥਾਤ ਕਿ ਸੰਸਾਰ ਰੂਪੀ ਸਮੁੰਦਰ ਤੋਂ ਤਰ ਗਏ। ਹੇ ਭਾਈ ਜਨੋ, ਕਿਵੇਂ ਤਰੇ? ਕਹਿੰਦੇ ਰਾਮ ਨਾਮ ਲਿਵ ਲਾਏ, ਰਾਮ ਜੀ ਦੇ ਨਾਮ ਨਾਲ ਲਿਵ ਜੋੜ ਕੇ, ਸੁਰਤੀ ਜੋੜ ਕੇ। ਕਹਿੰਦੇ ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ, ਜਿਤ ਲਗ ਪਾਰ ਜਨ ਪਾਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਭਾਈ ਜਨੋ, ਅਸਲ ਦੇ ਵਿੱਚ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਬੇੜਾ ਹੈ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਹੋਣ ਦੇ ਲਈ। ਹਰੀ ਪਰਮੇਸ਼ਰ ਜੀ ਦਾ ਨਾਮ ਹੀ ਤੁਲਹੜਾ, ਅਰਥਾਤ ਕਿ ਲੱਕੜਾਂ ਔਰ ਕਾਹੀ ਵਗੈਰਾ ਨੂੰ ਰੱਸੀਆਂ ਦੇ ਨਾਲ ਬੰਨ੍ਹ ਕੇ ਇੱਕ ਫੱਟੇ ਵਰਗਾ ਬਣਾਇਆ ਹੁੰਦਾ ਹੈ, ਪਾਣੀ ਤੋਂ ਤੈਰਨੇ ਵਾਲਾ, ਉਹਨੂੰ ਤੁਲਹੜਾ ਕਹਿੰਦੇ ਨੇ। ਨਾਮ ਹੀ ਬੇੜਾ ਹੈ, ਨਾਮ ਹੀ ਤੁਲਹੜਾ ਹੈ। ਹੇ ਭਾਈ ਜਨੋ, ਜਿਤ ਲਗ ਪਾਰ ਜਨ ਪਾਏ, ਜਿਹੜੇ ਨਾਮ ਦੇ ਲੜ ਲੱਗ ਕੇ, ਚਰਨੀਂ ਲੱਗ ਕੇ ਜਿਹੜੇ ਜਨ ਨੇ, ਭਾਵ ਗੁਰਮੁਖ ਗੁਰੂ ਪਿਆਰੇ ਨੇ, ਉਹ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਪੈਂਦੇ ਹਨ। ਸੋ ਅੱਗੋਂ ਆਪਣੇ ਅਗਲੇ ਵਚਨ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਤੀਜਾ, ਘਰ ਪਹਿਲਾ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੇ। ਸਤਿਗੁਰ ਸੁਖ ਸਾਗਰ ਜਗ ਅੰਤਰ, ਅਰਥਾਤ ਕਿ ਕੇਵਲ ਸਤਿਗੁਰੂ ਪਾਤਸ਼ਾਹ ਹੀ ਸੁੱਖਾਂ ਦੇ ਸਮੁੰਦਰ ਹਨ ਜਗਤ ਦੇ ਅੰਦਰ। ਮਹਾਰਾਜ ਕਹਿੰਦੇ ਹੋਰ ਥੈ ਸੁਖ ਨਾਹੀ, ਤੇ ਹੋਰ ਕਿਸੇ ਥਾਵੇਂ ਵੀ ਸੁੱਖ ਨਸੀਬ ਨਹੀਂ ਹੁੰਦਾ। ਕਹਿੰਦੇ ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੇ। ਹਉਮੈ ਜਗਤ ਦੁਖ ਰੋਗ ਵਿਆਪਿਆ, ਇਹ ਸਾਰਾ ਜਗਤ ਅਥਵਾ ਸੰਸਾਰ ਹਉਮੈ ਕਰਕੇ ਮਹਾਰਾਜ ਕਹਿੰਦੇ ਦੁੱਖਾਂ ਔਰ ਰੋਗਾਂ ਦੇ ਵਿੱਚ ਵਿਆਪਿਆ ਹੋਇਆ, ਗ੍ਰਸਤ ਜਾਂ ਗਲਤਾਨ ਹੈ। ਸੋ ਇਸੇ ਕਰਕੇ ਹੀ ਮਰ ਜਨਮੈ ਰੋਵੈ ਤਾਹੀ, ਜਿਹੜਾ ਸੰਸਾਰ ਹੈ ਨਾ, ਸੰਸਾਰੀ ਲੋਕ ਨੇ, ਮਰ ਮਰ ਕੇ ਜੰਮਦੇ ਰਹਿੰਦੇ ਨੇ, ਧਾਹਾਂ ਮਾਰ ਮਾਰ ਕੇ ਰੋਂਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਸਤਿਗੁਰ ਸੇਵਹਿ ਤਾ ਸੁਖ ਪਾਵੈ, ਨਾਹਿ ਤਾ ਜਾਹੇਗਾ ਜਨਮ ਗਵਾਏ।
ਰਹਾਉ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਅਰਥਾਤ ਕਿ ਹੇ ਪ੍ਰਾਣਾਂ ਧਾਰੀ ਜੀਵ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਦੇ ਸਦਕਾ ਹੀ ਸੁਖ ਪਾਵੇਂਗਾ। ਕਹਿੰਦੇ ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਨਾਹਿ ਤਾ ਜਾਹੇਗਾ ਜਨਮ ਗਵਾਏ। ਰਹਾਉ। ਸਤਿਗੁਰ ਸੇਵਹਿ ਤਾ ਸੁਖ ਪਾਵਹਿ, ਜੇਕਰ ਤੂੰ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰੇਗਾ ਨਾ, ਸਿਮਰਨ ਕਰੇਗਾ, ਤਾਂ ਕੇਵਲ ਤਾਂ ਹੀ ਸੁਖ ਪਾਵੇਂਗਾ। ਕਹਿੰਦੇ ਨਾਹਿ ਤਾਂ ਜਾਹੇਗਾ ਜਨਮ ਗਵਾਏ, ਨਹੀਂ ਤਾਂ ਮਹਾਰਾਜ ਕਹਿੰਦੇ ਤੂੰ ਇਹ ਅਮੋਲਕ ਮਨੁੱਖਾ ਜਨਮ ਐਵੇਂ ਵਿਅਰਥ ਹੀ ਗਵਾ ਕੇ ਜਾਵੇਂਗਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ, ਹਰ ਰਸ ਸਾਦ ਨ ਆਇਆ। ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵਹਿ, ਤ੍ਰੈ ਗੁਣੀ ਮਾਇਆ ਦੀ ਧਾਤ ਅਰਥਾਤ ਦੌੜ ਭੱਜ ਦੇ ਵਿੱਚ, ਭਟਕਣ ਦੇ ਵਿੱਚ ਕਰਮੀ ਕਾਂਡੀ ਜੀਵ ਮਹਾਰਾਜ ਕਹਿੰਦੇ ਬਹੁਤ ਕਰਮਾਂ ਕਾਂਡਾਂ ਨੂੰ ਕਮਾਉਣਾ ਕਰਦਾ ਹੈ, ਪਰੰਤੂ ਹਰ ਰਸ ਸਾਦ ਨਾ ਆਇਆ, ਉਹਨੂੰ ਹਰੀ ਰਸ ਦਾ ਸਵਾਦ ਆਇਆ ਹੀ ਨਹੀਂ ਸਾਰੀ ਉਮਰ, ਨਾਮ ਰਸ ਦਾ ਸਵਾਦ ਆਇਆ ਹੀ ਨਹੀਂ ਸਾਰੀ ਉਮਰ। ਕਹਿੰਦੇ ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਉਂਝ ਤੇ ਮਹਾਰਾਜ ਕਹਿੰਦੇ ਸੰਧਿਆ ਕਰਮ ਵੀ ਕਰਦਾ, ਸਵੇਰੇ ਸ਼ਾਮ ਜਾਪ ਵੀ ਕਰਦਾ, ਪ੍ਰਾਣਾਯਾਮ ਵਗੈਰਾ ਵੀ ਕਰਦਾ। ਤਰਪਣ ਅਰਥਾਤ ਕਿ ਦੇਵਤਿਆਂ ਔਰ ਆਪਣੇ ਪਿੱਤਰਾਂ ਦੇ ਨਿਮਿਤ ਸੂਰਜ ਨੂੰ ਜਲ ਦੇ ਅਰਘੇ ਵੀ ਦਿੰਦਾ ਹੈ। ਔਰ ਗਾਇਤਰੀ ਅਰਥਾਤ ਕਿ ਬ੍ਰਾਹਮਣ ਹੋਣ ਦੇ ਨਾਤੇ ਹਿੰਦੂਆਂ ਦਾ ਮਹਾਮੰਤਰ ਗਾਇਤਰੀ ਵੀ ਪੜ੍ਹਦਾ ਮਹਾਰਾਜ ਕਹਿੰਦੇ। ਪਰੰਤੂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਬਿਨ ਬੂਝੇ ਦੁਖ ਪਾਇਆ, ਹਰੀ ਪਰਮੇਸ਼ਰ ਨੂੰ ਬੁੱਝਣ ਤੋਂ ਬਗੈਰ ਦੁੱਖ ਭੋਗਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਤਿਗੁਰ ਸੇਵੇ ਸੋ ਵਡਭਾਗੇ, ਜਿਸਨੋ ਆਪ ਮਿਲਾਏ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚੋ ਆਪ ਗਵਾਏ। ਸਤਿਗੁਰ ਸੇਵੇ ਸੋ ਵਡਭਾਗੀ, ਅਰਥਾਤ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਦੇ ਹਨ, ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ। ਹੇ ਭਾਈ ਜਨੋ, ਜਿਸਨੋ ਆਪ ਮਿਲਾਏ, ਜਿਹਨੂੰ ਮਹਾਰਾਜ ਕਹਿੰਦੇ ਉਹ ਗੁਰੂ ਮਹਾਰਾਜ ਤਰੁੱਠ ਕੇ ਕਿਰਪਾ ਕਰਕੇ ਆਪ ਆਪਣੇ ਚਰਨਾਂ ਦੇ ਨਾਲ ਮੇਲ ਲੈਣ। ਕਹਿੰਦੇ ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚੋਂ ਆਪ ਗਵਾਏ।
ਹਰਿ ਰਸ ਪੀ ਜਨ ਸਦਾ ਤ੍ਰਿਪਤਾਸੇ, ਅਰਥਾਤ ਕਿ ਜਿਹੜੇ ਹਰੀ ਪਰਮੇਸ਼ਰ ਦੇ ਜਨ ਨੇ, ਦਾਸ ਨੇ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ, ਉਹ ਭਾਈ ਹਰੀ ਰਸ ਨੂੰ ਪੀ ਕੇ, ਨਾਮ ਰਸ ਨੂੰ ਪੀ ਕੇ ਸਦਾ ਹੀ ਤ੍ਰਿਪਤ ਰਹਿੰਦੇ ਹਨ, ਰੱਜੇ ਪੁੱਜੇ ਰਹਿੰਦੇ ਹਨ। ਔਰ ਵਿੱਚਹੁ ਆਪ ਗਵਾਏ, ਆਪੇ ਚੋਂ ਆਪੇ ਨੂੰ ਗਵਾਉਣਾ ਕਰਦੇ ਨੇ, ਆਪਣੇ ਹਉਮੈ ਹੰਕਾਰ ਨੂੰ ਮਾਰਨਾ ਕਰਦੇ ਹਨ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨ ਪਾਏ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ, ਘਰੈ ਅੰਦਰ ਸੱਚ ਪਾਏ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਅਰਥਾਤ ਕਿ ਇਹੋ ਸੰਸਾਰ, ਇਹੋ ਜਗਤ, ਇਹ ਵਿਸ਼ਵ ਅੰਨ੍ਹਾ ਹੈ, ਭਾਵ ਅਗਿਆਨੀ ਹੈ। ਸਭ ਅੰਧ ਕਮਾਵੈ ਤੇ ਸਾਰੀ ਅਗਿਆਨਤਾ ਦੀ ਕਮਾਈ ਹੀ ਕਰਦੇ ਹਨ ਜੀਵ। ਬਿਨ ਗੁਰ ਮਗ ਨ ਪਾਏ, ਤੇ ਗੁਰੂ ਮਹਾਰਾਜ ਜੀਆਂ ਤੋਂ ਬਗੈਰ ਮਹਾਰਾਜ ਕਹਿੰਦੇ ਉਹ ਪਰਮਾਰਥ ਦਾ ਪੰਧ ਪਾਉਂਦੇ ਨਹੀਂ, ਮਾਰਗ ਪਾਉਂਦੇ ਨਹੀਂ, ਗੁਰਮਤਿ ਦਾ ਗਾਡੀ ਰਾਹ ਪਾਉਂਦੇ ਨਹੀਂ। ਕਹਿੰਦੇ, ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ, ਘਰੈ ਅੰਦਰ ਸੱਚ ਪਾਏ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜੇਕਰ ਸਤਿਗੁਰੂ ਪਾਤਸ਼ਾਹ ਮਿਲ ਪੈਣ ਤਾਂ ਗੁਰਮੁਖ ਗੁਰੂ ਪਿਆਰੇ ਸੁਰਤੀ ਦੇ ਨੇਤਰਾਂ ਨਾਲ ਹਰੀ ਪਰਮੇਸ਼ਰ ਨੂੰ ਅੰਦਰੋਂ ਵੇਖਣਾ ਕਰਦੇ ਹਨ ਅਤੇ ਘਰੈ ਅੰਦਰ ਸੱਚ ਪਾਏ, ਸਰੀਰ ਅਥਵਾ ਹਿਰਦੇ ਰੂਪੀ ਘਰ ਦੇ ਅੰਦਰੋਂ ਹੀ ਉਹ ਸਤ ਸਰੂਪ ਪਰਮੇਸ਼ਰ ਨੂੰ ਪਾ ਲੈਂਦੇ ਹਨ। ਕਹਿੰਦੇ, ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨ ਪਾਏ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ, ਘਰੈ ਅੰਦਰ ਸੱਚ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।